ਅੱਛਾ, ਕੀ ਗੱਲਬਾਤ ਹੋਈ ਹੈ?
ਗੱਲ ਜੀ, ਇੱਕ ਗੱਡੀ ਨੇ ਮੁੜਨਾ ਤਾਂ ਉਹਨੇ ਬ੍ਰੇਕ ਮਾਰਤੀ, ਮਗਰ ਮੈਂ ਆ ਰਿਹਾ ਤਾਂ ਮੈਂ ਵੀ ਹੌਲੇ ਰੋਕੀ ਗਾੜੀ।
ਅੱਛਾ ਜੀ।
ਮਗਰ ਉਹਨੇ ਕਿਵੇਂ ਕਿਵੇਂ ਹੋਇਆ? ਦੇਖੀ ਨਹੀਂ ਗੱਡੀ ਖੜੀ ਹੈ, ਕਿਆ ਹੈ ਕਿਆ ਨਹੀਂ, ਉਹਦਾ ਵਿੱਚ ਮਾਰੀ ਲਾ ਕੇ।
ਵਿੱਚੋਂ ਵਿੱਚੋਂ ਆ ਕੇ ਵੱਜੀ ਹੈ?
ਫੁੱਲ ਸਪੀਡ ਤੇ ਮਾਰੀ ਹੈ ਉਹਨੇ, ਬ੍ਰੇਕ ਤੋਂ ਪੈਰ ਹੀ ਨਹੀਂ ਰਖਾ, ਇਹ ਗੱਡੀ ਲੱਗ ਕੇ ਹੀ ਰੁਕੀ ਹੈ ਆਗੇ।
ਲੱਗ ਕੇ ਰੁਕੀ ਹੈ?
ਹਾਂਜੀ ਹਾਂਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਜੀ, ਮੇਰੇ ਟਾਲਾ ਟੂਲਾ ਟੁੱਟ ਗਿਆ, ਮਗਰ ਪੱਤੀਆਂ ਪੁੱਤੀਆਂ ਲਾਈਟਾਂ ਲੂਟਾਂ ਟੁੱਟ ਗਈ ਜੀ।
ਅੱਛਾ।
ਹਾਂ ਜੀ।
ਮੂਹਰੇ ਵਾਲੇ ਬੰਦੇ ਨੂੰ ਨਹੀਂ ਕਿਹਾ ਜਿਹਨੇ ਗੱਡੀ ਰੋਕੀ ਸੀ, ਉਹ ਰੋਕਿਆ ਕਿ ਨਹੀਂ ਰੋਕਿਆ?
ਉਹਨੇ ਰੋਕਿਆ ਜੀ, ਅਸੀਂ ਰੋਕਿਆ ਉਸੇ, ਨਹੀਂ ਤਾਂ ਜਾ ਰਿਹਾ था वो तो। ਅਸੀਂ ਕਹਿ ਕੇ ਰੋਕਿਆ ਵੀ ਰੁਕ ਜਾ, हमारा ਸਾਜਾ ਹੋ ਜਾ, उसके बाद चला जाना आराम से।
ਅੱਛਾ ਜੀ।
ਹਾਂ ਜੀ, ਤਾਂ ਹੁਣ ਹੀ ਗਿਆ ਉਹ।
ਜਸਵਿੰਦਰ।
ਅੱਛਾ ਸਰ, ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਜੀ?
ਇਹ ਆਪਣਾ ਛੋਟੀ ਚਵੱਤੀ ਹੋਇਆ ਜੀ, ਨਹਿਰ ਦੇ ਉੱਪਰ, ਨੀਅਰ ਗੁਰੂ ਬਾਈ ਰਵਿਦਾਸ ਗੁਰਦੁਆਰਾ।
ਅੱਛਾ, ਕੀ ਕਾਰਨ ਕੀ ਸੀਗਾ ਤੁਹਾਡੇ ਸਾਹਮਣੇ?
ਕਾਰਨ ਇਹ ਨਹੀਂ, ਸਾਹਮਣੇ ਨਹੀਂ ਹੋਇਆ ਹੈਗਾ। ਅਸੀਂ ਬੈਠੇ ਸੀ ਇੱਧਰ, ਆਵਾਜ਼ ਅਸੀਂ ਭੱਜ ਕੇ ਗਏ ਆ ਤੇ ਦੇਖਣ ਨੂੰ ਆਇਆ ਕਿ ਜਿਹੜਾ ਮੂਹਰੇ ਬਜਰੀ ਵਾਲਾ ਕ੍ਰੈਸ਼ਰ ਸੀ ਉਹ ਸੀ, ਉਸ ਤੋਂ ਮਗਰ ਇਹ ਟਰੱਕ ਆਇਆ, ਉਹਨੇ ਬ੍ਰੇਕ ਮਾਰਤੀ। ਉਹਨੇ ਸੂਆ ਰੋਡ ਨੂੰ ਮੁੜਨਾ ਸੀ ਮੇਰੇ ਖਿਆਲ ਨਾਲ, ਉਹਨੇ ਇੱਕਦਮ ਬ੍ਰੇਕ ਮਾਰ ਦਿੱਤੀ, ਮਗਰ ਟਰੱਕ ਵਾਲੇ ਬ੍ਰੇਕ ਮਾਰਤੀ। ਹੁਣ ਇਹ ਡਰਾਈਵਰ ਜਿਹਦਾ ਐਕਸੀਡੈਂਟ ਜ਼ਿਆਦਾ ਮੇਜਰ ਹੋਇਆ, ਅਸੀਂ ਸਿਵਲ ਹਸਪੀਟਲ ਭੇਜਿਆ। ਇਹਦੇ ਕੋਲ ਬ੍ਰੇਕ ਲੱਗੀ ਜਾਂ ਨਹੀਂ ਲੱਗੀ ਉਹ ਅਸੀਂ ਆਪ ਨਹੀਂ ਦੇਖਿਆਗਾ, ਪਰ ਇਹ ਜਦੋਂ ਆ ਕੇ ਦੇਖਿਆ ਤੇ ਬਿਲਕੁਲ ਵਿੱਚ ਵੜਿਆ ਪਿਆ ਸੀ।
ਫਸਿਆ ਹੋਇਆ ਸੀਗਾ?
ਹਾਂ, ਫਸਿਆ ਹੋਇਆ ਸੀ। ਡਰਾਈਵਰ ਅਸੀਂ ਕੱਢਿਆ ਅੰਦਰੋਂ ਤੇ ਅਸੀਂ ਉਹ ਐਂਬੂਲੈਂਸ ਨੂੰ ਫੋਨ ਕੀਤਾ, 5 ਮਿੰਟ ਵਿੱਚ ਐਂਬੂਲੈਂਸ ਆ ਗਈ।
ਮੇਰੇ ਹਿਸਾਬ ਨਾਲ ਬ੍ਰੇਕ ਲੱਗੀ
ਐਂਬੂਲੈਂਸ ਉਸੇ ਟਾਈਮ ਉਹਨੂੰ ਸਿਵਲ ਹਸਪੀਟਲ ਲੈ ਗਈ।
ਅੱਛਾ ਜੀ। ਸੱਟਾਂ ਕਿੰਨੀਆਂ ਸੀਗੀਆਂ?
ਸੱਟਾਂ ਉਹਦੇ ਲੱਤਾਂ ਦੇ ਮੇਜਰ ਸੱਟ ਲੱਗੀ, ਲੱਤ ਉੱਪਰ ਲੱਗੀ ਉਹਨੂੰ।
ਫ੍ਰੈਕਚਰ ਫੁਕਚਰ?
ਹਾਂ।
ਅੱਛਾ, ਕਹਿੰਦੇ ਕਿ ਰੋਡ ਕਾਫੀ ਜਾਮ ਵਾਲਾ ਰੋਡ ਆ ਪਹਿਲਾਂ।
ਇਹ ਜੀ ਬਹੁਤ ਜ਼ਿਆਦਾ ਸੀ। ਕਈ ਵਾਰ ਇਹ ਅਤੇ ਅਸੀਂ ਕਹਿ ਚੁੱਕੇ ਆ ਕਿ ਇੱਥੇ ਜਾਂ ਰੈੱਡ ਲਾਈਟ ਲਾ ਦੇਣ ਜਾਂ ਸਾਨੂੰ ਕੋਈ ਪੁਲ ਬਣਾ ਦੇਣ, ਅਤੇ ਹਰ ਚੌਥੇ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਜੀ। ਜ਼ਿਆਦਾਤਰ ਤੇ ਰੋਡ ਪਾਰ ਕਰਨ ਵਾਲੇ ਜਿਹੜੇ ਪ੍ਰਵਾਸੀ ਆ, ਰੋਡ ਪਾਰ ਕਰਦੇ ਆ, ਅਤੇ ਕਈ ਇਹੋ ਜਿਹੇ ਆਏ ਆ ਵਿਚਾਰੇ ਪ੍ਰਵਾਸੀਆਂ, ਲੇਡੀਜ਼ ਕਈਆਂ ਡੈਥ ਹੋਈ ਆ। ਬਹੁਤ ਲੋਕੀ ਇੱਥੇ ਜਾਨ ਜਾਂਦੇ ਆ ਆਪਣੇ ਉਹਨਾਂ ਦੀ।
ਸਰ, ਕਿਹੜੀ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ ਵਾ ਜੀ ਦੋ ਗੱਡੀਆਂ ਦਾ?
ਜੋ ਛੋਟੀ ਚਵੱਤੀ ਕੋਲ ਐਕਸੀਡੈਂਟ ਹੋਇਆ।
ਹਾਂਜੀ।
ਤੇ ਵੈਰੀਫਾਈ ਕਰ ਰਹੇ ਆ ਇਹਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ, ਬੰਦੇ ਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਸੱਟਾਂ ਸਰ ਮੇਰੇ ਤੋਂ ਪਹਿਲੇ ਭੇਜਤਾ ਸੀ ਉਹਨਾਂ ਨੂੰ।
ਕੋਈ ਪਤਾ ਲੱਗਿਆ ਕਾਰਨ ਕੀ ਸੀਗੇ?
ਕਾਰਨ ਕੁਛ ਨਹੀਂ, ਗੱਡੀ ਦਾ ਰੋਡ ਤੇ ਜਾ ਰਹੀ, ਬ੍ਰੇਕ ਲੱਗ ਗਈ, ਕੋਈ ਪਤਾ ਨਹੀਂ ਕੋਈ ਅੱਗੇ ਆਇਆ ਹੋਊਗਾ ਤੇ ਬ੍ਰੇਕ ਲੱਗਣ ਦੇ ਬਾਅਦ ਇਸ ਤੋਂ ਕੰਟਰੋਲ ਨਹੀਂ ਹੋਇਆ, ਗੱਡੀ ਵਿੱਚ ਲੱਗੀ ਸੀ।